ਸਨੀ ਜੀ, ਅੱਜ ਜਿਹੜਾ ਰੌਲਾ ਪਿਆ ਵਾ ਨਾਮਜ਼ਦਗੀਆਂ ਭਰਨ ਨੂੰ ਲੈ ਕੇ, ਕੀ ਰੌਲਾ ਸੀਗਾ?
ਗਲਾਡਾ ਆਫਿਸ ਵਿੱਚ ਕੀ ਰੌਲਾ ਪਿਆ, ਕਿਸ ਕਰਕੇ ਪਿਆ?
ਤੇ ਗਲਾਡਾ ਆਫਿਸ ਕੀ ਸੀਗਾ, ਕੀ ਮੈਟਰ ਕੀ ਸੀਗਾ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਦੇ ਸਾਰੇ ਜਿਹੜੇ ਨੋਮੀਨੇਸ਼ਨ ਸਾਡੇ ਸਾਰੀਆਂ, ਅਸੀਂ ਇਲੈਕਸ਼ਨ ਲੜ ਰਹੇ ਹਾਂ ਸਾਰੀਆਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ। ਹੁਣ ਇਹ ਆਮ ਆਦਮੀ ਪਾਰਟੀ ਵਾਲੇ ਡੈਮੋਕ੍ਰੇਸੀ ਦੀ ਗੱਲ ਕਰਦੇ, ਸਾਰੇ ਦੇਸ਼ 'ਚ ਡੈਮੋਕ੍ਰੇਸੀ ਦਾ ਢੰਡੋਰਾ ਪਿੱਟਦੇ ਆ ਤੇ ਅੱਜ ਪੰਜਾਬ 'ਚ ਡੈਮੋਕ੍ਰੇਸੀ ਕਿੱਥੇ ਸੌਂ ਗਈ ਸੀ ਨਾ? ਅੱਜ ਡੈਮੋਕ੍ਰੇਸੀ ਦਾ ਕਤਲ ਆਮ ਆਦਮੀ ਪਾਰਟੀ ਨੇ ਕੀਤਾ। ਸਾਡੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਜ਼ਿਲ੍ਹਾ ਪਰਿਸ਼ਦ ਦੇ, ਬਲਾਕ ਸੰਮਤੀ ਦੇ, ਧੱਕੇ ਨਾਲ ਉਹਨਾਂ ਨੂੰ ਬਾਹਰ ਰੋਕਿਆ ਗਿਆ। ਉਹਨਾਂ ਦੇ ਨਾਮਾਂਕਨ ਜਿਹੜੇ ਉਹਨਾਂ ਨੂੰ ਰੋਕਿਆ ਗਿਆ ਤਾਂ ਕਿ ਆਪਣਾ ਜਾ ਕੇ ਕਾਗਜ਼ ਨਾ ਭਰ ਸਕਣ। ਸਾਡੇ ਪਾਰਟੀ ਦੇ ਕੈਂਡੀਡੇਟ ਦੇ ਜਿਹੜੇ ਕਾਗਜ਼ਾਂ ਦੇ ਵਿੱਚ ਬਿਨਾਂ ਗੱਲ ਤੋਂ ਕਮੀਆਂ ਕੱਢੀਆਂ ਗਈਆਂ। ਸਾਡੇ ਕੋਲੇ 6-6 ਫਾਈਲਾਂ ਸੀਗੀਆਂ ਇੱਕ ਕੈਂਡੀਡੇਟ ਦੀਆਂ। ਸਾਨੂੰ ਪਤਾ ਸੀ ਵੀ ਇਹਨਾਂ ਨੇ ਆਹ ਕੁਝ ਕਰਨਾ ਹੈ। ਅਸੀਂ ਇਸ ਕਰਕੇ 6-6 ਫਾਈਲਾਂ ਤਿਆਰ ਕਰਾਈਆਂ ਸੀ। ਇਹਨਾਂ ਨੇ ਅਸੀਂ ਇੱਕ ਚ ਕੱਢਿਆ ਸੀ, ਦੂਜੀ ਦਿੱਤੀ, ਦੂਜੀ ਚ ਆਬਜੈਕਸ਼ਨ ਕੱਢਿਆ, ਤੀਜੀ ਦਿੱਤੀ। ਇਹਦਾ ਮਤਲਬ ਅਸੀਂ ਕੈਂਡੀਡੇਟ ਇੰਨਾ ਬੇਵਕੂਫ ਹੋਏ ਵੀ 6 ਫਾਈਲਾਂ 'ਚ ਹੀ ਤੁਸੀਂ ਆਬਜੈਕਸ਼ਨ ਲਾ ਦੋਗੇ? ਬਿਨਾਂ ਗੱਲ ਤੋਂ ਇਹਨਾਂ ਨੇ ਸਾਡੇ ਉਮੀਦਵਾਰਾਂ ਨੂੰ ਖੱਜਲ ਖਰਾਬ ਕੀਤਾ। ਉਹਦੇ ਵਿੱਚ ਉਹਨੂੰ ਇੱਧਰ ਉੱਧਰ ਭਜਾਇਆ ਗਿਆ ਤਾਂ ਕਿ ਇਹ ਜਿੰਨਾ ਲੇਟ ਹੋਣਗੇ, ਇਹਨਾਂ ਦਾ ਕੰਮ ਲੇਟ ਹੋਊਗਾ। ਪਰ ਅਸੀਂ ਸਵੇਰ ਤੋਂ ਲੈ ਕੇ 7 ਵਜੇ ਤੋਂ ਮੈਂ ਆਪ ਉੱਥੇ ਖੜਾ ਹਾਂ ਉਸ ਦਫ਼ਤਰ ਦੇ ਵਿੱਚ, ਜਿੱਥੇ ਇਹਨਾਂ ਨੇ ਸਾਡੇ ਬੰਦੇ ਰੋਕੇ ਆ ਔਰ ਗੇਟ ਬੰਦ ਕਰਕੇ, ਤਾਲਾ ਲਾ ਕੇ, ਪੁਲਿਸ ਦੀ ਮੌਜੂਦਗੀ ਦੇ ਵਿੱਚ, ਪੁਲਿਸ ਦੇ ਬਲ ਦੇ ਹੇਠ ਇਹਨਾਂ ਨੇ ਸਾਡੇ ਬੰਦੇ ਰੋਕੇ। ਅਸੀਂ ਜਾ ਕੇ ਜਦੋਂ ਮੈਂ ਰੌਲਾ ਪਾ ਕੇ ਧੱਕੇ ਨਾਲ ਛੁਡਾ ਕੇ ਲਿਆਂਦੇ ਆ, ਮੈਨੂੰ ਦੇਖ ਕੇ ਇਹਨਾਂ ਨੇ ਗੇਟ ਖੋਲ੍ਹਤੇ ਆ। ਸੋ ਇਹਦਾ ਮਤਲਬ ਜੇ ਤੁਸੀਂ ਇਲੈਕਸ਼ਨ ਦੇ ਆਹੀ ਕੁਛ ਹੀ ਕਰਨਾ ਸੀ, ਇਲੈਕਸ਼ਨ ਕਰਾਉਣ ਦੀ ਲੋੜ ਹੀ ਨਹੀਂ ਸੀ। ਜੇ ਤੁਹਾਨੂੰ ਇਹਨਾਂ ਤੁਹਾਨੂੰ ਡਰ ਕਾਹਦਾ ਹੈ? ਤੁਸੀਂ ਸਿੱਧਾ ਹੀ ਨੋਮੀਨੇਟ ਕਰਦੇ, ਆਪਦਾ ਚੇਅਰਮੈਨ ਬਣਾਉਂਦੇ ਤੇ ਗੱਲ ਖਤਮ ਕਰਦੇ। ਆਪਾਂ ਐਡਾ ਢੰਡੋਰਾ, ਐਡਾ ਪੈਸਾ ਸਰਕਾਰ ਦਾ ਖਰਾਬ ਕਰ ਰਹੇ ਹਾਂ, ਨਾ ਬਣਾਉਂਦੇ।
ਸਨੀ ਜੀ, ਇਹ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਏ ਤਾਂ ਸਰਬਜੀਤ ਕੌਰ ਮਾਨੂਕੇ ਆਮ ਆਦਮੀ ਪਾਰਟੀ ਲੀਡਰ ਹੈ, ਉਹਨਾਂ ਨੇ ਕਿਹਾ ਵਾ ਕਿ ਅਸੀਂ ਕਿਸੇ ਤਰੀਕੇ ਦੀ ਕੋਈ ਧੱਕੇਸ਼ਾਹੀ ਨਹੀਂ ਕਰਾਂਗੇ, ਨਾ ਹੋਣ ਦੇਵਾਂਗੇ।
ਮਾਣੂਕੇ ਸਾਹਿਬ ਤਾਂ ਆਪ ਉੱਥੇ ਬੈਠੇ ਸੀ, ਉਹਨਾਂ ਦੀ ਅੱਖਾਂ ਸਾਹਮਣੇ ਹੀ ਹੋ ਰਿਹਾ ਸੀ ਸਾਰਾ ਕੁਝ। ਸਰਬਜੀਤ ਕੌਰ ਮਾਣੂਕੇ ਐਮਐਲਏ ਸਾਹਿਬ ਜਿਹੜੀ ਗੱਲ ਕਰ ਰਹੇ ਆ, ਆਰਓ ਦਫ਼ਤਰ 'ਚ ਬੈਠੇ ਕੀ ਕਰ ਰਹੇ ਸੀ? ਆਰਓ ਤਾਂ ਇਲੈਕਸ਼ਨ ਕਮਿਸ਼ਨ ਨੇ ਲਾਇਆ ਸੀ ਨਾ, ਠੀਕ ਹੈ, ਤੁਹਾਡੇ ਪੰਜਾਬ ਸਰਕਾਰ ਦੇ ਅੰਡਰ ਏਡੀਸੀ ਸੀਗੇ ਉਹ ਜਾਂ ਈਓ ਸੀਗੇ ਤੇ ਉਹਨਾਂ ਕੋਲ ਬੈਠੇ ਕੀ ਕਰਦੇ ਸੀ? ਇਹਦਾ ਮਤਲਬ ਸਾਰੀ ਸੈਟਿੰਗ ਇਹ ਆਪਦੇ ਬੰਦਿਆਂ ਦੇ, ਜਿਹੜੇ ਉੱਥੇ ਬੰਦੇ ਕਾਗਜ਼ ਵੈਰੀਫਾਈ ਕਰ ਰਹੇ ਆ, ਆਮ ਆਦਮੀ ਪਾਰਟੀ ਨੂੰ ਕਿਸੇ ਇੱਕ ਬੰਦੇ ਨੇ ਵੈਰੀਫਾਈ ਨਹੀਂ ਕੀਤਾ, ਪੁੱਛੇ ਤੱਕ ਨਹੀਂ ਵੀ ਤੁਹਾਡੇ ਕਾਗਜ਼ 'ਚ ਲਿਖਿਆ ਕੀ ਹੈ। ਜੇ ਖਾਲੀ ਕਾਗਜ਼ ਵੀ ਲੈ ਆਂਦੇ, ਉਹ ਵੀ ਕਹਿੰਦੇ ਚਲੋ ਜੀ ਤੁਹਾਡਾ ਪਾਸ ਆ। ਜੇ ਸਾਡੀ ਪਾਰਟੀ ਦਾ ਕੋਈ ਉਮੀਦਵਾਰ ਜਾਂਦਾ ਤੇ ਉਹਦੇ ਉੱਪਰ 50 ਆਬਜੈਕਸ਼ਨ ਆ, 50 ਵਾਰੀ ਚੈੱਕ ਕੀਤਾ ਜਾਂਦਾ ਵੀ ਕਿਤੇ ਅੱਤਵਾਦੀ ਤਾਂ ਨਹੀਂ ਹੈ, ਕਿਤੇ ਕਿੱਥੋਂ ਲਿਆਂਦਾ ਚੱਕ ਕੇ, ਕਿੱਥੋਂ ਆਇਆ ਸੀ, ਪਿੱਛੋਂ ਕਿੱਥੇ ਰਹਿੰਦਾ ਸੀ, ਕੀ ਕੀ, ਉਹਦੇ ਬਿਨਾਂ ਗੱਲ ਤੇ ਆਬਜੈਕਸ਼ਨ ਲਾ ਕੇ ਸਾਨੂੰ ਪਰੇਸ਼ਾਨ ਕੀਤਾ ਗਿਆ। ਸਾਡੇ ਲੋਕਾਂ ਦੀਆਂ ਫਾਈਲਾਂ ਰੋਕੀਆਂ ਗਈਆਂ ਬਿਨਾਂ ਗੱਲ ਤੋਂ। ਸਾਡੀਆਂ 20-25 ਬਲਾਕ ਸੰਮਤੀਆਂ ਇਹਨਾਂ ਨੇ ਰੋਕੀਆਂ, ਸਾਡਾ ਜ਼ਿਲ੍ਹਾ ਪਰਿਸ਼ਦ ਮੈਂਬਰ ਰੋਕਿਆ।
ਸਨੀ ਜੀ, ਸਮਾਂ ਘੱਟ ਰਹਿ ਗਿਆ, ਕਹਿੰਦੇ 6 ਤਰੀਕ ਲਾਸਟ ਡੇਟ ਆ, ਪਰ ਉਸ ਤੋਂ ਪਹਿਲਾਂ ਹੰਗਾਮੇ ਤੋਂ ਬਾਅਦ ਕੀ ਲੱਗਦਾ ਪੂਰੀਆਂ ਨਾਮਜ਼ਦਗੀਆਂ ਹੋ ਜਾਣਗੀਆਂ?
ਦੇਖੋ, ਸਾਡੀ ਰੋਕੀਆਂ ਜੀ ਇਹਨਾਂ ਨੇ, ਸਾਡੀਆਂ 20 ਨਾਮਜ਼ਦਗੀਆਂ ਰੋਕੀਆਂ। ਸਾਡਾ ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਰੋਕਿਆ ਇਹਨਾਂ ਨੇ ਬਾਹਰ, ਉਹ ਅੰਦਰ ਨਹੀਂ ਆਉਣ ਦਿੱਤਾ ਇੱਕ, ਜਿਹੜਾ ਅਸੀਂ ਕੰਟੈਸਟ ਕਰਾ ਰਹੇ ਸੀਗੇ। ਸਾਡੇ ਐਂਡ ਟਾਈਮ ਤੇ ਆ ਕੇ ਕੱਲ ਪਰਸੋਂ ਇਹਨਾਂ ਨੇ ਰਾਤ ਨੂੰ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਰਿਜ਼ਰਵੇਸ਼ਨ ਕੀਤੀ ਹੈ, ਜ਼ੋਨ ਬਣਾਏ ਆ, ਜ਼ੋਨ ਦੇ ਵਿੱਚ ਬਦਲੀ ਕਰ ਦਿੱਤੇ ਗਏ। ਜਿਹੜੇ ਉਮੀਦਵਾਰ, ਜਿਹੜੇ ਪਿੰਡ ਤੋਂ ਸਾਡਾ ਉਮੀਦਵਾਰ ਖੜਾ ਸੀ, ਉਹ ਪਿੰਡ ਚੱਕ ਕੇ ਦੂਜੇ ਜ਼ੋਨ 'ਚ ਪਾ ਦਿੱਤਾ ਗਿਆ, ਜਿੱਥੇ ਉਹਦਾ ਉਲਟ ਜੇ ਜੱਟ ਸੀਗਾ ਤੇ ਐਸਸੀ 'ਚ ਪਾ ਦਿੱਤਾ ਗਿਆ ਤਾਂ ਕਿ ਉਹ ਲੜ ਹੀ ਨਾ ਸਕੇ। ਸੋ ਇਦਾਂ ਦੀਆਂ ਕੁਝ ਹਰਕਤਾਂ ਕੀਤੀਆਂ।
ਵਿਰੋਧ ਜਿਹੜਾ ਇਕੱਲਾ ਭਾਜਪਾ ਪੱਖੋਂ ਕੀਤਾ ਗਿਆ ਜਾਂ ਕਾਂਗਰਸ ਜਾਂ ਅਕਾਲੀ ਦਲ ਵੱਲੋਂ ਵੀ ਕੀਤਾ ਗਿਆ।
ਨਹੀਂ, ਕਾਂਗਰਸ ਅਕਾਲੀ ਦਲ ਤਾਂ ਵਿਚਾਰੇ ਆਏ ਨਹੀਂ, ਕੈਂਡੀਡੇਟ ਸੀਗੇ ਨਹੀਂ ਉਹਨਾਂ ਕੋਲੇ, ਪਰ ਸਾਡੇ ਜਿਹੜੇ ਉੱਥੇ ਕੈਂਡੀਡੇਟ ਸੀਗੇ ਉਹਨਾਂ ਨੂੰ ਰੋਕਿਆ ਜਾ ਰਿਹਾ ਸੀ। ਇਹ ਤਾਂ ਕਹਿੰਦੇ ਬਸ ਇਕੱਲੇ ਝਾੜੂ ਵਾਲੇ ਆ ਜਾਣ ਤੇ ਕੰਮ ਨਿਬੇੜਨ।
ਅੱਛਾ, ਇੱਕ ਚੀਜ਼ ਹੋਰ ਲੱਗਦਾ ਵਾ ਕਿ ਇਸ ਚੋਣਾਂ ਦਾ ਅਸਰ 2027 ਦੇ ਚੋਣਾਂ ਉੱਤੇ ਵੀ ਪਊਗਾ?
ਦੇਖੋ, ਲੋਕਾਂ ਨੂੰ ਦਿਖ ਰਿਹਾ ਜੀ, ਧੱਕਾ ਹੋ ਰਿਹਾ। ਤੁਹਾਡੇ ਮਾਧਿਅਮ ਦੇ ਰਾਹੀਂ ਅੱਜ ਸਾਰਾ ਦਿਨ ਚੱਲ ਰਿਹਾ, ਕਿੱਥੇ ਕਿੱਥੇ ਕਿਹਦੀਆਂ ਫਾਈਲਾਂ ਖੋਹ ਕੇ ਪਾੜੀਆਂ ਜਾ ਰਹੀਆਂ। ਉਸੇ ਤਰੀਕੇ ਨਾਲ ਸਾਡੇ ਲੁਧਿਆਣਾ ਦਿਹਾਤੀ 'ਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹਨਾਂ ਨੇ, ਅਸੀਂ ਖੜੇ ਰਹੇ ਹਾਂ ਡਟ ਕੇ, ਸਾਡੀ ਟੀਮ ਖੜੀ ਰਹੀ ਹੈ ਉੱਥੋਂ। ਚਲੋ ਠੀਕ ਹੈ, ਇੰਨਾ ਕੁ ਅਸੀਂ ਮਾਹੌਲ ਸਾਨੂੰ ਬਣਾਉਣਾ ਪੈਣਾ ਸੀ, ਪਰ ਇਹਨਾਂ ਨੇ ਫਿਰ ਵੀ ਉੱਥੇ ਗੇਟ ਬੰਦ ਕਰਕੇ ਸਾਡੇ ਕੈਂਡੀਡੇਟ ਬਾਹਰ ਰੋਕੇ ਗਏ, ਉਹਨਾਂ ਦੇ ਫੋਨ ਬੰਦ ਕਰਾਏ ਗਏ, ਉਹਨਾਂ ਦੇ ਫੋਨ ਰੋਕੇ ਗਏ ਵੀ ਤੁਸੀਂ ਫੋਨ ਲੈ ਕੇ ਅੰਦਰ ਨਹੀਂ ਜਾਣਾ। ਇਹ ਕਿਹੜੇ ਕਾਨੂੰਨ 'ਚ ਲਿਖਿਆ ਫੋਨ ਲੈ ਕੇ ਅੰਦਰ ਨਹੀਂ ਜਾਣਾ? ਜੇ ਐਮਐਲਏ ਮਾਣੂਕੇ ਫੋਨ ਲੈ ਕੇ ਅੰਦਰ ਜਾ ਸਕਦੀ ਹੈ ਤੇ ਕੈਂਡੀਡੇਟ ਕਿਉਂ ਨਹੀਂ ਲੈ ਕੇ ਜਾ ਸਕਦਾ? ਸੋ ਇਦਾਂ ਦੇ ਕੰਮ ਇਹਨਾਂ ਵੱਲੋਂ ਕੀਤੇ ਗਏ।
ਤੁਹਾਡੇ ਮੁਤਾਬਕ ਜੇ ਅੱਗੋਂ ਇਦਾਂ ਦਾ ਕੁਝ ਹੁੰਦਾ ਤਾਂ ਡਟ ਕੇ ਵਿਰੋਧ
ਅਸੀਂ ਤਾਂ ਡਟ ਕੇ, ਅਸੀਂ ਕੱਲ ਦੇਖੋ ਸਰ, ਕੱਲ ਇਹਦਾ ਰਿਜ਼ਲਟ ਆਉਣਾ ਵੀ ਕਿਹੜੇ ਕਿਹੜੇ ਪਾਸ ਰਿਜੈਕਟ ਹੋਏ ਆ। ਅਸੀਂ ਕੱਲ ਜੇ ਸਾਨੂੰ ਕੋਈ ਲੱਗੀ ਉਹਨੇ ਕੀ ਕੀਤੀ ਹੈ, ਅਸੀਂ ਕੱਲ ਧਰਨਾ ਲਾਵਾਂਗੇ। ਅਸੀਂ ਪਾਰਟੀ ਨਾਲ ਗੱਲ ਕੀਤੀ ਹੈ, ਕੇਂਦਰ ਸਰਕਾਰ ਤੱਕ ਗੱਲ ਪਹੁੰਚਾਈ ਹੈ। ਆਰਓ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਆਰਓ ਸਾਹਿਬ, ਤੁਸੀਂ ਪੰਜਾਬ ਸਰਕਾਰ ਦੇ ਅੰਦਰ ਨੌਕਰੀ ਕਰਦੇ ਹੋ, ਤੁਸੀਂ ਆਈਏਐਸ ਅਫਸਰ ਹੋ ਜੀ, ਠੀਕ ਹੈ, ਸਾਡੀ ਕੇਂਦਰ 'ਚ ਸਰਕਾਰ ਹੈ, ਇਦਾਂ ਦੇ ਕੰਮ ਨਾ ਕਰੋ ਵੀ ਸਾਨੂੰ ਇਦਾਂ ਮਜਬੂਰੀ ਵਸ ਸਾਨੂੰ ਕੇਂਦਰ ਸਰਕਾਰ ਤੁਹਾਡੀ ਸ਼ਿਕਾਇਤ ਲਾਉਣੀ ਪਵੇ ਤੇ ਤੁਹਾਡੇ ਤੇ ਕੋਈ ਐਕਸ਼ਨ ਹੋਵੇ।
ਚੋਣਾਂ ਹੋ ਰਹੀਆਂ ਨੇ, ਨੋਮੀਨੇਸ਼ਨ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਲੱਗਦਾ ਵਾ ਕਿ 2027 ਦਾ ਦਾਰੋਮਦਾਰ ਵੀ ਜਿਹੜਾ VOTING bank ਹੈਗਾ ਵਾ, ਉਹ ਪਿੰਡਾਂ ਦੀ VOTING bank ਜਿਹੜੀ ਹੈ, ਉਹ ਇਸ ਦੇ ਉੱਤੇ ਟਿਕੀ ਹੋਈ ਹੈ।
ਦੇਖੋ ਜੀ, ਪੰਜਾਬ ਸਰਕਾਰ ਨੂੰ 92 ਸੀਟਾਂ ਦਾ ਲੋਕਾਂ ਨੇ ਮਾਣ ਦਿੱਤਾ, 95 ਤੋਂ ਉੱਪਰ ਸੀਟਾਂ ਹੁਣ ਹੋ ਚੁੱਕੀਆਂ। ਅਸੀਂ ਕਿਤੇ ਵੀ ਕਿਸੇ ਵੀ ਇਲੈਕਸ਼ਨ 'ਚ ਕਦੇ ਵੀ ਮੇਰੇ ਸਰਪੰਚੀ ਦੀ ਇਲੈਕਸ਼ਨ ਹੋਈ ਹੈ, ਕੋਈ ਧੱਕਾ ਨਹੀਂ। ਅਸੀਂ ਬਿਲਕੁਲ ਇਮਾਨਦਾਰੀ ਨਾਲ ਇਲੈਕਸ਼ਨ ਲੜਾਂਗੇ। ਹਰ ਇਲੈਕਸ਼ਨ ਦਾ ਆਪਣਾ ਆਪਣਾ ਇੱਕ ਰੂਲ ਹੁੰਦਾ, ਪਰ 27 ਚ ਲੋਕ ਸਾਡੇ ਸਰਕਾਰ ਦੇ ਜਿਹੜੇ ਬਿਜਲੀ ਫ੍ਰੀ ਦੇ ਕੰਮ ਆ, ਖਾਲਾਂ 'ਚ ਪਾਣੀ ਪਵਾਉਣਾ ਤੇ ਮਾਨ ਸਰਕਾਰ ਦੇ ਜਿੰਨੇ ਕੰਮ ਆ, ਸੜਕਾਂ ਦੇ ਜਾਲ ਵਿਛਾਉਣਾ, ਗਰਾਊਂਡ ਦੇਣਾ, ਨਸ਼ਿਆਂ ਵਿਰੁੱਧ ਇੱਕ ਯੁੱਧ ਛੇੜਨਾ, ਵੀ ਇਸ ਚੀਜ਼ ਨੂੰ ਮਾਣ ਰੱਖ ਕੇ ਵੋਟਾਂ ਜ਼ਰੂਰ ਪਾਉਣਗੇ। 27 ਦਾ ਪਤਾ ਲੋਕਾਂ ਨੇ ਆਪ ਹੀ ਦੇ ਦੇਣਾ।
ਕਹਿੰਦੇ ਬੀਜੇਪੀ ਵੀ ਬੜਾ ਜ਼ੋਰ ਲਾ ਰਹੀ ਹੈ ਇਸ ਵਾਰੀ ਪਿੰਡਾਂ ਦੇ ਵਿੱਚ, ਉਹਨਾਂ ਦੀ ਵੋਟ ਬੈਂਕ ਵੀ ਕਹਿੰਦੇ ਕਾਫੀ ਨਿਕਲ ਕੇ ਸਾਹਮਣੇ ਆਊਗੀ ਇਸ ਵਾਰ ਤਾਂ।
ਦੇਖੋ ਜੀ, ਬੀਜੇਪੀ ਜਾਂ ਹੋਵੇ ਜਾਂ ਕੋਈ ਵੀ ਪਾਰਟੀ ਹੋਵੇ, ਉਹਨਾਂ ਦੀ ਆਪਦੀ ਆਪਦੀ ਪੋਲੀਟੀਕਲ ਲੜਾਈ ਨਾਲ ਲੜਾਈ ਲੜਨ ਤੋਂ ਕੋਈ ਰੋਕ ਨਹੀਂ ਸਕਦਾ, ਪਰ ਜਿਹੜੇ ਕੰਮ ਸਿਹਤ, ਸਿੱਖਿਆ ਤੇ ਸੁਰੱਖਿਆ 'ਚ ਮਾਨ ਸਰਕਾਰ ਕਰ ਗਈ, ਉਹਦਾ ਤੋੜ ਕਿਸੇ ਕੋਲੇ ਨਹੀਂ, ਭਾਵੇਂ ਉਹਨਾਂ ਨੇ 10 ਵਾਰੀ ਸਰਕਾਰ ਨਿਭਾਈ ਹੋਵੇ, ਭਾਵੇਂ 20 ਵਾਰੀ ਨਿਭਾਈ ਹੋਵੇ। ਅੱਜ ਸੜਕ ਸੁਰੱਖਿਆ ਫੋਰਸ ਤੇ ਹਰ ਸੜਕ ਤੇ ਐਕਸੀਡੈਂਟਾਂ ਦੀ ਰੋਕਥਾਮ ਹੋ ਰਹੀ ਹੈ। ਅੱਜ ਮੁਹੱਲਾ ਕਲੀਨਿਕਾਂ ਦੇ ਵਿੱਚੋਂ ਲੋਕ ਇਲਾਜ ਕਰਾ ਰਹੇ ਆ, ਸਕੂਲ ਆਫ ਐਮੀਨੈਂਸ ਦੇ ਵਿੱਚ ਬੱਚੇ ਪੜ੍ਹ ਰਹੇ ਆ। ਅੱਜ ਸਾਡੇ ਖਾਲ ਟੇਲ ਤੱਕ ਪਾਣੀ ਪਹੁੰਚ ਚੁੱਕਿਆ, ਅਸੀਂ ਪਾਣੀ ਦੀ ਗਰਾਊਂਡ ਵਾਟਰ ਬਚਾ ਰਹੇ ਹਾਂ। ਅਸੀਂ ਨਾ ਸਿਰਫ 5 ਸਾਲ ਦੀ ਸਰਕਾਰ ਚਲਾ ਰਹੇ ਹਾਂ, ਅਸੀਂ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਬਚਾ ਕੇ ਉਹਨਾਂ ਦੀ ਜਮ੍ਹਾਂ ਪੂੰਜੀ ਵੀ ਜਮ੍ਹਾਂ ਕਰ ਰਹੇ ਹਾਂ।
ਕੋਈ ਧੱਕਾ ਨਹੀਂ ਹੋਊਗਾ?
ਕੋਈ ਧੱਕਾ ਨਹੀਂ ਹੋਊਗਾ।